ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਕਈ ਦਿਨਾਂ ਤੋਂ ਮੌਸਮ ਦੇ ਖਰਾਬ ਹੋਣ ਦੇ ਕਾਰਨ ਲੋਕਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਤਰ੍ਹਾਂ ਪਿੰਡ Sargundi ਵਿੱਚ ਬਾਬਾ ਸਿੰਘਾ ਸ਼ਹੀਦਾਂ ਜੀ, ਬਾਬਾ ਕੈਮਾ ਜੀ ਦੇ ਸਥਾਨ ਉੱਤੇ ਬਹੁਤ ਹੀ ਭਾਰੀ ਨੁਕਸਾਨ ਹੋਇਆ ਹੈ ਅਤੇ ਪਿੰਡ ਦੇ ਸਰਪੰਚ ਵੱਲੋਂ ਸਾਰੇ ਹੀ ਪਿੰਡ ਨੂੰ ਅਤੇ NRI ਵੀਰਾਂ, ਭੈਣਾਂ, ਸੱਜਣਾਂ ਨੂੰ ਬੇਨਤੀ ਕਰ ਰਹੇ ਹਨ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ, ਚਾਦਰਾਂ ਉੜ ਗਈਆਂ, ਹਨੇਰੀ ਆਈ ਸੀ। ਹੁਣ ਇਹ ਅਸੀਂ ਚਾਦਰਾਂ ਨਹੀਂ ਪਾਉਣੀਆਂ, ਇੱਧਰਲੀਆਂ ਚਾਦਰਾਂ ਚੱਕ ਕੇ ਅਸੀਂ ਇੱਧਰ ਪਾਉਣੀਆਂ, ਇੱਧਰ ਅਸੀਂ ਲੈਂਟਰ ਪਾਉਣਾ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜੋ ਜੋ ਸਰਦਾ ਸਾਰੇ ਪਾਉਣ ਹਿੱਸਾ। ਬਾਬੇ ਕੈਮਾਂ ਵਾਲਿਆਂ ਦੇ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਕੈਮਾ ਜੀ ਦੇ ਸਥਾਨ ਤੇ ਲੰਗਰ ਹਾਲ ਦੀਆਂ ਚਾਦਰਾਂ ਜੋ ਕਿ ਤੂਫਾਨ ਤੇਜ਼ੀ ਦੇ ਨਾਲ ਆਉਣ ਦੇ ਨਾਲ ਉਹ ਪੱਟ ਹੋ ਚੁੱਕੀਆਂ ਨੇ ਤੇ ਬਹੁਤ ਹੀ ਭਾਰੀ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਚਾਦਰਾਂ ਟੁੱਟੀਆਂ ਪਈਆਂ ਨੇ, ਸਾਰੀ ਹੀ ਛੱਤ ਬਿਖਰ ਚੁੱਕੀ ਹੈ ਤੇ ਇੱਟਾਂ ਵੀ ਜੋ ਵੀ ਆਲੇ ਦੁਆਲੇ ਕੌਲੇ ਬਣਾਏ ਸਾਰੇ ਢਹਿ ਚੁੱਕੇ ਨੇ। ਇਹ